ਉਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਮੈਂ ਸਰਬੰਤ ਸਿੰਘ ਪੰਦੇਰ ਬੋਲਦਾ ਜੀ ਜਿਹੜੇ ਆਪਣਾ ਅੰਦੋਲਨ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਿਹਾ ਹੈਗਾ ਵਾ ਲਗਭਗ ਇਹਦਾ ਇਹ ਅੱਜ 26ਵਾਂ ਦਿਨ ਹੈ ਗਿਆ ਤੋਂ ਜਿਸ ਤਰੀਕੇ ਨਾਲ ਕੱਲ ਹਜ਼ਾਰਾਂ ਹਜ਼ਾਰ ਮਤਾਵਾ ਪੈਣਾ ਪਹੁੰਚੀਆਂ ਵਾ ਸੋ ਉਹਨਾਂ ਦਾ ਸਪੈਸ਼ਲ ਧੰਨਵਾਦ ਕਰਦੇ ਆਂ ਵੀ ਜਿਸ ਤਰੀਕੇ ਨਾਲ ਮਤਾਵਾਵਾਂ ਭੈਣਾ ਨੇ ਕੱਲ ਹਾਜ਼ਰੀ ਲਵਾਈ ਆ ਜਿਵੇਂ ਐ ਜਨ ਸਮੂਹ 모ੜਿਆ ਵਾ ਦੋਵਾਂ ਬਾਰਡਰਾਂ ਤੇ ਲੱਖਾਂ ਵਰਗੇ ਇਕੱਠ ਹੋਏ ਆ ਔਰ ਇਹ ਅੰਦੋਲਨ ਦੀ ਜਿਹੜੀ ਚੜ੍ਹਦੀ ਕਲਾ ਵਾ ਉਹਦਾ ਪ੍ਰਤੀਕ ਨੇ ਵੀ ਪੰਜਾਬ ਦੇ ਵਿੱਚ ਜਿਹੜਾ ਅੰਦੋਲਨ ਆ ਉਹ ਫੈਲ ਰਿਹਾ ਵਿਸ਼ਾਲ ਹੋ ਰਿਹਾ ਦੇਖੋ ਜਦੋਂ ਤੁਹਾਡੀਆਂ ਮਤਾਵਾਵਾਂ ਭੈਣਾ ਮੋਰਚੇ ਵਿੱਚ ਆਉਂਦੀਆਂ ਇਹਦਾ ਮਤਲਬ ਹੈ ਵੀ ਚੁੱਲ੍ਹੇ-ਚੁੱਲ੍ਹੇ ਤੱਕ ਸਾਡੀ ਆਵਾਜ਼ ਇੱਕ ਹੱਦ ਤੱਕ ਚਲੀ ਗਈ। ਛੋਟੇ ਬੱਚੇ ਮੋਦੀ ਸਰਕਾਰ ਦੇ ਖਿਲਾਫ ਨਾਅਰੇ ਲਾ ਰਹੇ ਸੀ ਇਹਦਾ ਛੋਟੇ ਬੱਚਿਆਂ ਨੂੰ ਥੋੜਾ ਕੀ ਪਤਾ ਨਾ ਇਹਦਾ ਮਤਲਬ ਤੁਹਾਡੀ ਗੱਲ ਪਿੰਡਾਂ ਤੱਕ ਜਾ ਵੜੀ ਹੈਗੀ ਆ। ਤੋਂ ਇਹ ਹੈਗਾ ਦੂਸਰਾ ਹੈਗਾ ਵਾ ਅ ਭੀ ਜਿਹੜਾ ਅਸੀਂ ਰੇਲ ਰੋਕੋ ਅੰਦੋਲਨ ਕਰਨਾ ਹੈਗਾ ਵਾ ਮੈਂ ਉਹਦੇ ਬਾਰੇ ਤੁਹਾਨੂੰ ਮੋਟੀ ਦੀ ਜਾਣਕਾਰੀ ਦੇ ਦਿਆਂ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਦੇਵੀ ਦਾਸਪੁਰਾ ਰਈਆ ਕੱਥੂ ਨੰਗਲ ਜੈੰਤੀ ਪੁਰ ਕੋਟਲਾ ਗੁਜਰਾਹਾਂ ਜਹਾਂਗੀਰ ਪੰਦੇਰ ਫਾਟਕ ਔਰ ਇੱਕ ਹੋਰ ਆ ਜੀ ਇਸੇ ਤਰੀਕੇ ਨਾਲ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਖਡੂਰ ਸਾਹਿਬ ਤਰਨਤਾਰਨ ਪੱਟੀ ਗੁਰਦਾਸਪੁਰ ਠੀਕ ਹੈ ਜੀ ਗੁਰਦਾਸਪੁਰ ਰੇਲਵੇ ਸਟੇਸ਼ਨ ਹੋਊਗਾ ਪੰਘਾੜੀ ਬਟਾਲਾ ਫਤਿਹਗੜ ਚੂੜੀਆਂ ਇਹ ਵੀ ਹੋਣਗੇ ਜੀ ਹੁਸ਼ਿਆਰਪੁਰ ਆਪਣਾ ਹੁਸ਼ਿਆਰਪੁਰ ਸਟੇਸ਼ਨ ਤੇ ਆਂਡਾ ਤੇ ਹੋਰ ਵੀ ਪਈ ਹੋਣਗੇ ਜਲੰਧਰ ਚ ਜਲੰਧਰ ਜਲੰਧਰ ਕੈਂਟ ਫਲੋਰ ਫਗਵਾੜਾ ਹੋਰ ਵੀ ਥਾਂ ਹੋਣ ਸਕਦੇ ਜੀ ਇਸੇ ਤਰੀਕੇ ਨਾਲ ਕਪੂਰਥਲਾ ਸੁਲਤਾਨਪੁਰ ਲੋਧੀ ਫਿਰੋਜ਼ਪੁਰ ਬਸਤੀ ਟੈਂਕਾ ਵਾਲੀ ਗੁਰੂ ਹਰਸਵਾਇ ਮਖੂ ਮੱਲਾਂ ਵਾਲਾ ਇਹ ਹੋਣਗੇ ਜੀ ਇਸੇ ਤਰੀਕੇ ਨਾਲ ਫਰੀਦਕੋਟ ਫਰੀਦਕੋਟ ਸਟੇਸ਼ਨ ਜੈਤੂ ਇਹ ਹੋਣਗੇ ਜੀ ਮੋਗਾ ਮੋਗਾ ਸਟੇਸ਼ਨ ਡਿਗਰੂ ਅਰ ਹੋਰ ਥਾਵਾਂ ਵੀ ਭਾਈ ਮੁਕਸਰ ਦੇ ਵਿੱਚ ਮਲੋਠ ਹੋਊਗਾ ਜੀ ਫਾਜ਼ਿਲਕਾ ਫਾਜ਼ਿਲਕਾ ਸਟੇਸ਼ਨ ਜੀ ਬਠਿੰਡਾ ਰਾਮਪੁਰਾ ਫੂਲ ਹੋਰ ਥਾਵਾਂ ਵੀ ਹੋ ਸਕਦੀਆਂ ਬਾਈ ਮਲੇਰ ਕੋਟਲਾ ਅਹਿਮਦਗੜ ਮਾਨਸਾ ਮਾਨਸਾ ਸਟੇਸ਼ਨ ਹੋਊਗਾ ਜੀ ਪਟਿਆਲਾ ਸੁਨਾਮ ਸ਼ੰਭੂ ਹੋਊਗਾ ਜੀ ਜਿਹੜੀ ਮੋਹਾਲੀ ਆ ਇਹ ਬਾਲੜ ਹੋਊਗਾ ਜੀ ਪਠਾਨਕੋਟ ਦੇ ਵਿੱਚ ਇਹ ਦੀਨਾਨਗਰ ਹੋਊਗਾ ਜੀ ਲੁਧਿਆਣਾ ਦੇ ਵਿੱਚ ਸਮਰਾਲਾ ਮੁੱਲਾਂਪੁਰ ਜਗਰਾਉਂ ਹੋਊਗਾ ਜੀ ਇਸੇ ਤਰੀਕੇ ਨਾਲ ਤੁਹਾਡਾ ਰੋਪੜ ਮੋਹਾਲੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਭਾਈ ਇਹ ਜੜੇ ਆ ਲਗਭਗ ਅੰਦੋਲਨ ਹੋਊਗਾ ਔਰ ਲਗਭਗ ਪੰਜਾਬ ਦੇ ਬਾਈਆਂ ਜ਼ਿਲ੍ਹਿਆਂ ਵਿੱਚ ਲਗਭਗ ਅੰਦੋਲਨ ਹੋਊਗਾ ਉਸ ਤਰੀਕੇ ਨਾਲ ਤੁਸੀਂ ਦੇਖੋ ਹਰਿਆਣਾ ਦੇ ਵਿੱਚ ਰਾਜਸਥਾਨ ਦੇ ਵਿੱਚ ਇਸੇ ਤਰੀਕੇ ਨਾਲ ਮੱਧ ਪ੍ਰਦੇਸ਼ ਦੇ ਵਿੱਚ ਬਿਹਾਰ ਦੇ ਵਿੱਚ ਅ ਪੱਛਮੀ ਬੰਗਾਲ ਦੇ ਵਿੱਚ ਆਪਣਾ ਕੇਰਲਾ ਚ ਤਾਮਲਾਡੂ ਦੇ ਵਿੱਚ ਇਸ ਤਰ੍ਹਾਂ ਕੇ ਨਾ ਕਰਨਾਟਕਾ ਦੇ ਵਿੱਚ ਤੋਂ ਇਹਦੋਂ ਗਾਂ ਤੇਲੰਗਾਨਾ ਦੇ ਵਿੱਚ ਔਰ ਹੋਰਨਾ ਦੇਸ਼ ਦੇ ਹਿੱਸਿਆਂ ਦੇ ਵਿੱਚ ਵੀ ਜਿਹੜਾ ਇਹ ਅੰਦੋਲਨ ਹੋਊਗਾ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਹੋਰ ਇਹਦੀ ਸ਼ਾਮ ਤੱਕ ਆਪਾਂ ਪੁਸ਼ਟੀ ਕਰ ਦੇਾਂਗੇ ਤੋਂ ਜਿਹੜਾ 12 ਤੋਂ 4 ਵਜੇ ਤੱਕ ਰੇਲ ਰੋਕੋ ਅੰਦੋਲਨ ਹੋਣਾ ਮ ਅਸੀਂ ਉਹਦੀ ਜਾਣਕਾਰੀ ਤੁਹਾਨੂੰ ਦਿੱਤੀ ਆ ਤੋਂ ਸਾਰਿਆਂ ਆਪਣੇ ਕਿਸਾਨਾਂ ਮਜ਼ਦੂਰਾਂ ਮਤਾਵਾਂ ਭੈਣਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਉਹ ਜਿਹੜਾ ਕੱਲ ਦਾ ਰੇਲ ਰੋਕੋ ਅੰਦੋਲਨ ਆ ਉਹਦੇ ਵਿੱਚ ਹਿੱਸਾ ਲੈਣ ਇਹ ਰੇਲ ਰੋਕੋ ਅੰਦੋਲਨ ਜਿਹੜੀ ਮੋਦੀ ਸਰਕਾਰ ਕਹਿ ਰਹੀ ਆ ਵੀ ਇਹ ਜੀ ਇਕੱਲਾ ਪੰਜਾਬ ਦੇ ਲੋਕਾਂ ਦਾ ਅੰਦੋਲਨ ਆ ਆ ਉਹਦੇ ਚੋਂ ਪਤਾ ਲੱਗ ਜੂ ਕਿ ਇਹ ਪੰਜਾਬ ਵਾਲਿਆਂ ਦਾ ਅੰਦੋਲਨ ਹੈ ਵੀ ਕਿੰਨਾ ਦਾ ਅੰਦੋਲਨ ਹੈ ਇਸ ਕਰਕੇ ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਆਪਾਂ ਸਾਰਿਆਂ ਨੇ ਇਸ ਅੰਦੋਲਨ ਵਿੱਚ ਸ਼ਾਮਲ ਹੋਣਾ ਵਾ ਔਰ ਇਹਨੂੰ ਕਾਮਯਾਬ ਕਰਨਾ ਵਾ ਔਰ ਜਿਵੇਂ ਕੱਲ ਮਤਾਵਾ ਪਾਣਾ ਦਾ ਜਿਹੜਾ ਕੱਲ ਦਾ ਜਿਹੜਾ ਔਰਤਾਂ ਦਾ ਦਿਹਾੜਾ ਅਸੀਂ ਮਨਾਇਆ ਵਾ ਔਰ ਔਰਤਾਂ ਨੇ ਜਿਵੇਂ ਕਮਿਟਮੈਂਟ ਕੀਤੀ ਆ ਵੀ ਅਸੀਂ ਤੁਹਾਡੇ ਮੋਰਚੇ ਵਿੱਚ ਬਰਾਬਰ ਦੀ ਸ਼ੰਗਰਸ਼ ਕਰਾਂਗੇ ਔਰ ਬਹੁਤ ਵੱਡੀ ਗੱਲ ਸੀ ਹੈਗੀ। ਤੋਂ ਇਹਦੇ ਵਿੱਚ ਵਿੱਚ ਜਿਵੇਂ ਪੰਜਾਬ ਦੇ ਪੂਰੇ ਜ਼ਿਲ੍ਹਿਆਂ ਵਿੱਚ ਅੰਦੋਲਨ ਹੋਣਾ ਹੈਗਾ, ਤੋਂ ਅਸੀਂ ਲੋਕਾਂ ਨੂੰ ਕਹਿੰਨੇ ਆਂ ਵੀ ਤੁਸੀਂ ਜਿੱਥੇ ਵੀ ਅੰਦੋਲਨ ਦੇ ਵਿੱਚ ਕਿਤੇ ਵੀ ਰੇਲ ਜਾਮ ਕਰਨੀ ਹੋਵੇ, ਫਾਟਕ ਤੇ ਰੇਲ ਸਟੇਸ਼ਨ ਤੋਂ ਬਗੈਰ ਰੇਲ ਨਹੀਂ ਜਾਮ ਕਰਨੀ। ਜੇ ਆਪਾਂ ਕਿਤੇ ਫਾਟਕ ਨਹੀਂ ਹੈਗਾ, ਕਿਤੇ ਗੱਡੀ ਆਉਂਦੀ ਹੈਗੀ ਆ ਸਾਡਾ ਨੁਕਸਾਨ ਹੋ ਸਕਦਾ। ਜਿੱਥੇ ਵੀ ਰੇਲ ਦਾ ਫਾਟਕ ਆ, ਠੀਕ ਆ ਜੀ। ਤੇ ਜਿੱਥੇ ਰੇਲਵੇ ਸਟੇਸ਼ਨ ਆ ਬਹੁਤ ਜ਼ਰੂਰੀ ਗੱਲਾਂ ਨੇ ਮੈਂ ਦੁਬਾਰਾ ਤਬਾਰਾ ਕਹਿ ਦੂੰਗਾ ਵੀ ਜਿੱਥੇ ਰੇਲਵੇ ਦਾ ਫਾਟਕ ਆ ਔਰ ਜਿੱਥੇ ਰੇਲ ਸਟੇਸ਼ਨ ਆ ਇਹਦੋਂ ਲਾਵਾ ਕਿਤੇ ਵੀ ਰੇਲ ਡਕਣੀ ਨਹੀਂ ਹੈਗੀ ਰੇਲਵੇ ਸਟੇਸ਼ਨ ਤੇ ਰੇਲ ਫਾਟਕ ਇਹ ਜ਼ਰੂਰੀ ਸਾਡੀ ਬੇਨਤੀ ਹੱਥ ਬਣ ਕੇ ਕਿਉਂਕਿ ਜਦੋਂ ਵੀ ਅਸੀਂ ਇਨ੍ਹਾਂ ਥਾਵਾਂ ਤੇ ਰੇਲ ਤੇ ਚੜਾਂਗੇ ਸਰਕਾਰ ਨੂੰ ਪਤਾ ਵੀ ਇਹਨਾਂ ਨੇ 12 ਤੋਂ 4 ਵਜੇ ਤੱਕ ਰੇਲਾਂ ਜਾਮ ਕਰਨੀਆਂ ਤੋਂ ਉੱਥੇ ਰੇਲ ਵਿਭਾਗ ਅਲਰਟ ਹੁੰਦਾ ਵਾ ਔਰ ਕਿਸੇ ਕਿਸਮ ਦਾ ਹਾਦਸਾ ਹੁੰਦੀ ਕੋਈ ਗਜਾਇਸ਼ ਨਹੀਂ ਹੁੰਦੀ ਹੈਗੀ ਅਸੀਂ ਦੇਸ਼ ਵਾਸੀਆਂ ਨੂੰ ਕਹਾਂਗੇ ਵੀ ਬਾਈ ਜਿੱਡਾ ਵੱਡਾ ਇਹ ਅੰਦੋਲਨ ਬਣ ਗਿਆ ਜਿੱਡਾ ਵੱਡਾ ਇਹ ਮੋਰਚਾ ਬਣ ਗਿਆ ਤੁਹਾਨੂੰ ਐਡਵਾਂਸ ਅਸੀਂ ਦੱਸਿਆ ਹੈਗਾ ਆਹ ਰੱਡਵਾਂਸ ਤੁਹਾਨੂੰ ਸचेत ਕੀਤਾ ਇਹ ਅੰਸ਼ਕ ਰੇਲ ਰੁਕੋ ਹੋਊਗਾ 4 ਘੰਟੇ ਤੱਕ ਬਹੁਤਾ ਵੱਡਾ ਰੇਲ ਰੁਕੋ ਅੰਦੋਲਨ ਨਹੀਂ ਹੋ ਸਕਦਾ ਇਹਦੇ ਬਾਵਜੂਦ ਤੁਸੀਂ ਜਦੋਂ ਖਲੋਗੇ ਤੁਹਾਨੂੰ ਕੁਝ ਸਮੇਂ ਲਈ ਸਟੇਸ਼ਨਾਂ ਤੇ ਰੁਕਣਾ ਪੈ ਸਕਦਾ ਇਸ ਕਰਕੇ ਤੁਸੀਂ ਕੱਲ 10 ਨੂੰ ਰੇਲਾਂ ਵਾਲੇ ਪਾਸੇ ਜਾਓ ਨਾ 12 ਤੋਂ 4 ਵਜੇ ਤੱਕ ਉਦੋਂ ਬਾਅਦ ਇਹ ਸਫ਼ਰ ਆਪਣਾ ਸ਼ੁਰੂ ਹੋ ਜਾਊਗਾ ਔਰ ਫਿਰ ਤੁਸੀਂ ਜਿਵੇਂ ਮਰਜ਼ੀ ਉਹਦਾ ਕਰ ਲਿਓ ਤੇ ਇਸ ਕਰਕੇ ਬੇਨਤੀ ਆ ਸਾਡੀ ਜਿੱਡਾ ਵੱਡਾ ਇਹ ਮਸਲਾ ਵਾ ਪੀ ਪੂਰਾ ਭਾਰਤ ਖੇਤੀ ਦਾ ਅਰਥਚਾਰਾ ਵਾ ਜੇ ਖੇਤੀ ਮਰ ਜੂਗੀ ਤੇ ਪੂਰੇ ਭਾਰਤ ਦੀ ਅਰਥ ਵਿਵਸਥਾ ਤੇ ਅਸਰ ਪੈਣਾ ਹੈਗਾ ਵਾ ਜਿਹੜੇ ਲੋਕਾਂ ਦੇ ਵਿੱਚ ਸਰਕਾਰ ਭਰਮ ਫਲਾ ਲਈ ਆ ਕਿ ਕਿਸਾਨ ਚਾਹੁੰਦੇ ਕੀ ਆ ਭਾਈ ਸਰਕਾਰ 23 ਫਸਲਾਂ ਦਾ ਰੇਟ ਦਾ ਐਲਾਨ ਕਰਦੀ ਆ ਔਰ ਅਸੀਂ ਕਹਿੰਨੇ ਆ ਪਿਓਸ ਰੇਟ ਦੇ ਉੱਤੇ ਜੜਾ ਵਾ ਸਾਨੂੰ ਥੱਲੇ ਰੇਟ ਤੋਂ ਹੇਠਾਂ ਫਸਲ ਨਾ ਖਰੀਦੀ ਜਾਵੇ ਉਹਦਾ ਐਮਐਸਪੀ ਗਰੰਟੀ ਦਾ ਕਾਨੂੰਨ ਬਣਾ ਦਿਓ ਵੀ ਜਿਹੜੇ ਤੁਸੀਂ 23 ਫਸਲਾਂ ਦੇ ਰੇਟ ਦਾ ਐਲਾਨ ਕਰਦੇ ਹੋ ਉਹਦੇ ਤੋਂ ਹੇਠਾਂ ਦੇਸ਼ ਭਰ ਦੇ ਕਿਤੇ ਵੀ ਕਿਸਾਨ ਦੀ ਫਸਲ ਨਾ ਵਿਕੇ ਦੂਸਰਾ ਜੜੀਆਂ ਚੀਜ਼ਾਂ ਫਸਲਾਂ ਰਹਿ ਗਈਆਂ ਬਹੁਤ ਸਾਰੀਆਂ ਚੀਜ਼ਾਂ ਹਜੇ ਰਹਿੰਦੀਆਂ ਹੈਗੀਆਂ ਉਹਨਾਂ ਦਾ ਵੀ ਰੇਟ ਤੁਸੀਂ ਤੈਅ ਕਰੋ ਫਾਰਮੂਲੇ ਅਨੁਸਾਰ ਅਗਲੀ ਸਾਡੀ ਮੰਗ ਹੈਗੀ ਵੀ ਚੱਲ ਇਹ ਸੀਟੂ 50% ਅਨੁਸਾਰ ਸਾਡਾ ਫਸਲਾਂ ਦਾ ਪਾ ਤੇ ਹੋਵੇ ਔਰ ਤੁਸੀਂ ਜਾਣਦੇ ਹੋ ਲਖੀਮਪੁਰ ਖਰੀ ਦੇ ਵਿੱਚ ਵੀ ਜਿਹੜੀ ਸੀ ਸੱਟ ਬਣਾਈ ਸੀਗੀ ਉਹਦਾ ਕੀ ਬਣਿਆ ਤੁਹਾਡੇ ਸਾਹਮਣੇ ਅਜੇ ਤੱਕ ਸਾਨੂੰ ਰੇਲਵੇ ਉਹ ਲਖੀਮਪੁਰ ਖਰੀ ਦਾ ਇਨਸਾਫ ਨਹੀਂ ਮਿਲਿਆ ਹੈਗਾ ਚਲੋ ਇਹ ਦੋਵੇਂ ਫਾਰਮ ਸੋਚਣਗੇ ਜਿਹੜੀ ਸੱਟ ਕੱਲ ਮਾਨਯੋਗ ਹਾਈ ਕੋਰਟ ਨੇ ਬਣਾਈ ਹੈਗੀ ਆ ਹੁਣ ਜੇ ਲਖੀਮਪੁਰ ਖੇਰੀ ਵਾਲੀ ਸੱਟ ਦਾ ਬਾਹਲਾ ਇਨਸਾਫ ਅਜੇ ਤੱਕ ਨਹੀਂ ਸਾਨੂੰ ਮਿਲਿਆ ਅਦਾਲਤਾਂ 'ਚ ਸਾਡੇ ਮਸਲੇ ਚੱਲ ਰਹੇ ਆ ਤੇ ਤੁਸੀਂ ਇਹ ਕਿਵੇਂ ਸੋਚ ਲੋਗੇ ਵੀ ਇਹ ਜਿਹੜਾ ਗੋਲੀकांड ਖਨੌਰੀ ਤੇ ਹੋਇਆ ਖਨੌਰੀ ਗੋਲੀकांड ਦਾ ਵੀ ਸਰਕਾਰ ਜਿਹੜਾ ਸਾਨੂੰ ਇਨਸਾਫ ਦੇ ਦੂਗੀ ਜੇ ਸ਼ੁਭਕਰਨ ਸ਼ਹੀਦ ਸ਼ੁਭਕਰਨ ਵੀਰ ਦਾ ਇਨਸਾਫ ਲੈਣਾ ਵਾ ਤੇ ਭਾਈ ਅੰਦੋਲਨ ਦਾ ਕੇਰਾ ਹੋਰ ਵਿਸ਼ਾਲ ਤੇ ਵੱਡਾ ਕਰਨਾ ਪਊ ਜਿੰਨੀ ਜਲਦੀ ਲੋਕ ਇਨਸਾਫ ਲੈ ਸਕਦੇ ਆ ਕੋਈ ਦੇਸ਼ ਦਾ ਇਹੋ ਜਿਹਾ ਜਰੀਆ ਨਹੀਂ ਹੈਗਾ ਵੀ ਤੁਹਾਨੂੰ ਇਨਸਾਫ ਦੇ ਸਕੇ ਸਪਸ਼ਟ ਕਹਿੰਦੇ ਆ ਜਿਨ੍ਹਾਂ ਨੇ ਦਿੱਲੀ ਤੋਂ ਨਿਰਦੇਸ਼ ਦਿੱਤੇ ਆ ਵੀ ਗੋਲੀ ਚਲਾਓ ਜਿਨ੍ਹਾਂ ਨੇ ਹਰਿਆਣਾ ਸਰਕਾਰ ਤੋਂ ਨਿਰਦੇਸ਼ ਦਿੱਤੇ ਆ ਵੀ ਗੋਲੀ ਚਲਾਓ ਉਹਨਾਂ ਸਮੇਤ ਜਿਹੜੇ ਮੌਕੇ ਦੇ ਅਧਿਕਾਰੀ ਸੀ ਜਿਹੜਾ ਉੱਥੇ ਐਸ.ਡੀ.ਐਮ ਡਿਊਟੀ ਮੈਜਿਸਟਰੇਟ ਸੀਗਾ ਉਹ ਤੇ ਜਿਹੜੇ ਪੁਲਿਸ ਕਰਮੀ ਜੋ ਵੀ ਸੀਗੇ ਉਹਨਾਂ ਖਿਲਾਫ 22 ਨੇਮ ਪਰਚੇ 'ਚ ਨਾਂ ਪਾ ਦਿਓ ਪਰਚਾ ਤੇ ਹੋਇਆ ਅਰੋਨਾ ਨੂੰ ਚੱਕ ਕੇ ਜ਼ਿਲ੍ਹਾ ਵਿੱਚ ਸੁੱਟੋ ਅਰ ਤੁਸੀਂ ਜਿਵੇਂ ਇਹਨਾਂ ਨੂੰ ਟਾਲਣਾ ਚਾਹੁੰਦੇ ਜੇ ਜਿਵੇਂ ਤੁਸੀਂ ਇਹ ਇਹ ਪਰਦੇ ਦੇ ਪਿੱਛੇ ਜਿਹੜੇ ਭਾਜਪਾ ਨੇ ਕਿਸਾਨਾਂ ਦੇ ਲਹੂ ਨਾਲ ਹੱਥ ਰੰਗੇ ਨੇ ਨਾ ਉਹ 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 ਐਡੀ ਛੇਤੀ ਨਹੀਂ ਤੁੱਪਣੇ ਹੈਗੇ ਵੀ ਤੁਸੀਂ ਆਖੋਗੇ ਵੀ ਹੁਣ ਤੁੱਪ ਜਾਣ ਇਹ ਰੰਗੇ ਰਹਣੇ ਆ ਅਰੇ ਜਿਹੜਾ ਤੁਸੀਂ ਮੱਥੇ ਤੇ ਕਲੰਕ ਆਪ ਦੇ ਲਾਇਆ ਤੁਸੀਂ ਇੱਕ ਥਾਂ ਨਹੀਂ ਲਾਇਆ ਤੁਸੀਂ ਜਦੋਂ ਹਰਿਆਣੇ ਦੇ ਵਿੱਚ ਸੁਸ਼ੀਲ ਕਾਂਜਲਾ ਨੂੰ ਸ਼ਹੀਦ ਕੀਤਾ ਸੀ ਤੁਸੀਂ ਉੱਥੇ ਫਿਰ ਸਾਡੇ ਲਹੂ ਨਾਲ ਹੱਥ ਰੰਗੇ ਸੀ ਤੁਸੀਂ ਜਿਵੇਂ ਲਖੀਮਪੁਰ ਚ ਜੋ ਕੁਝ ਕੀਤਾ ਉੱਥੇ ਸਾਡੇ ਲਾਊ ਨਾ ਕਿਸਾਨਾਂ ਮਜ਼ਦੂਰਾਂ ਦੇ ਨਾ ਹੱਥ ਰੰਗੇ ਸੀ ਹੁਣ ਤੁਸੀਂ ਖਨੌਰੀ ਦੇ ਵਿੱਚ ਜਿਹੜਾ ਵਾ ਸਾਡੇ ਲਾਊ ਨਾ ਆਪਣੇ ਹੱਥ ਰੰਗੇ ਹੈਗੇ ਆ ਭਾਜਪਾ ਦੇ ਸਾਬਕਾ ਪੰਜਾਬ ਦੇ ਪ੍ਰਧਾਨ ਹੋਣ ਚਾਹੇ ਵਰਤਮਾਨ ਪੰਜਾਬ ਦੇ ਪ੍ਰਧਾਨ ਹੋਣ ਉਹ ਕਹਿਣ ਜੋ ਮਰਜ਼ੀ ਕਹਿ ਲੈਣ ਇਹ ਇਹ ਜਿਹੜੇ ਲਾਊ ਨਾ ਹੱਥ ਰੰਗੇ ਗਏ ਹਨ ਜਿਹੜੇ ਮੱਥੇ ਤੇ ਕਲੰਕ ਲੱਗ ਗਿਆ ਧੁੱਪਣੇ ਨਹੀਂ ਹੈਗੇ ਇਹ ਪੂਰਾ ਸੰਸਾਰ ਪੂਰਾ ਦੇਸ਼ ਪੂਰੇ ਪੰਜਾਬੀ ਚੰਗੀ ਤਰ੍ਹਾਂ ਜਾਣਦੇ ਹੈਗੇ ਆ ਵੀ ਜਿਹੜੇ ਇਹਨਾਂ ਦੇ ਵਿੱਚ ਬਈ ਜੇ ਕੋ ਜਮੀਰਾਂ ਜਾਗਦੀਆਂ ਹੈਗੀਆਂ ਵਾ ਅਸ਼ਮਨੀ ਸ਼ਰਮਾ ਜੀ ਦੀਆਂ ਜਾਂ ਉਹ ਪੰਜਾਬੀ ਨੇ ਪੰਜਾਬ ਦਾ ਖਾਂਦੇ ਨੇ ਪੰਜਾਬ ਦਾ ਪੀਂਦੇ ਨੇ ਪੰਜਾਬ ਦੇ ਲੋਕ ਉਹਨਾਂ ਨੂੰ ਨੁਮਾਇੰਦਾ ਚੁਣਦੇ ਨੇ ਐਵੇਂ ਐਵੇਂ ਸੁਨੀਲ ਜਾਖੜ ਜੀ ਆ ਜਾਂ ਹੋਰ ਫਤੇਜ ਸਿੰਘ ਬਾਜਵਾ ਵਾ ਜਾਂ ਜਿੰਨੇ ਭਾਜਪਾ ਦੇ ਇਥੇ ਲੀਡਰ ਨੇ ਕੈਪਟਨ ਅਮਨਿੰਦਰ ਸਿੰਘ ਆ ਉਹ ਬਾਈ ਜੇ ਜਮੀਰਾਂ ਜਾਗਦੀਆਂ ਉਹ ਬਾਈ ਜੇ ਜਮੀਰਾਂ ਜਾਗਦੀਆਂ ਨਾ ਤੇ ਸਤੀਫਾ ਦੇ ਕੇ ਬਾਹਰ ਆ ਜਾਓ ਇਹਨਾਂ ਤੋਂ ਤੇ ਜ਼ਮੀਰਾਂ ਜੇ ਮਰ ਗਈਆਂ ਵਾ ਨਹੀਂ ਲੱਗਦਾ ਤੁਹਾਨੂੰ ਵੀ ਕੋਈ ਗੱਲ ਨਹੀਂ ਸਾਡੇ ਪੰਜਾਬ ਦੇ ਜਾਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਭਾਜਪਾ ਦੀ ਸਰਕਾਰ ਸ਼ਹੀਦ ਕਰ ਰਹੀ ਹੈ ਤਾਂ ਤੁਹਾਡੇ ਤੇ ਅਸਰ ਨਹੀਂ ਪੈਂਦਾ ਤੁਹਾਡੇ ਵਾਸਤੇ ਤੁਹਾਡਾ ਪਰਸਨਲ ਕੈਰੀਅਰ ਤੁਹਾਡੇ ਵਾਸਤੇ ਐਮਐਲਏ ਐਮਪੀ ਦੀ ਸੀਟ ਮੈਨੇ ਰੱਖ ਦਿਆ ਬਾਈ ਬਣੇ ਰਹੋ ਇਹ ਤਾਂ ਲੋਕ ਫੈਸਲਾ ਕਰ ਲੈਣਗੇ ਵੀ ਤੁਹਾਡਾ ਬਾਰੇ ਕੀ ਫੈਸਲਾ ਕਰਨਾ ਇਸੇ ਤਰ੍ਹਾਂ ਮੰਜੀਂਦਰ ਸਿੰਘ ਸਿਰਸਾ ਜਿਹੜਾ ਕਹਿੰਦਾ ਸੀ ਕਿਸਾਨਾਂ ਮਜ਼ਦੂਰਾਂ ਦੇ ਨਾਲ ਆ ਭਾਈ ਦੱਸ ਦਿਓ ਹੁਣ ਕਿਹ ਨਾਲ ਜਿਹੜੇ ਗੋਲੀਆਂ ਮਾਰਦੇ ਕਿਸਾਨਾਂ ਨੂੰ ਸਿੱਧੀਆਂ ਉਹਨਾਂ ਦੇ ਨਾਲ ਜੇ ਜਿਹੜੇ ਜਿਹੜਾ ਜਿਹੜਾ ਜਿਨ੍ਹਾਂ ਨੇ 500 ਕਿਸਾਨ ਮਜ਼ਦੂਰ ਜ਼ਖਮੀ ਕਰਤਾ ਉਹਨਾਂ ਦੇ ਨਾਲ ਖੜੇ ਜੇ ਜਿਨ੍ਹਾਂ ਨੇ ਹਰਿਆਣੇ ਦੇ ਵਿੱਚ 75000 ਅਰਧ ਸੈਨਿਕ ਫੋਰਸ ਲਾਤੀ ਉਹਨਾਂ ਦੇ ਨਾਲ ਖੜੇ ਜੇ ਜਿਹੜੇ ਦਿੱਲੀ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਨਹੀਂ ਕਰਨ ਦਿੰਦੇ ਹੈਗੇ ਉਹਨਾਂ ਨਾਲ ਖੜੇ ਜੇ ਮੈਨੂੰ ਨਹੀਂ ਲੱਗਦਾ ਜਵਾਬ ਹੋਊਗਾ ਇਸ ਕਰਕੇ ਥਰੂਆਊਟ ਪੂਰੇ ਦੇਸ਼ ਦੇ ਵਿੱਚ ਜਿਵੇਂ ਭਾਜਪਾ ਪੂਰੀ ਤਰ੍ਹਾਂ ਡਿਕਟੇਟ ਕਰ ਰਹੀ ਹੈਗੀ ਹੁਣ ਇਹ ਚਿੱਟੇ ਦੇਣਾ ਸਾਫ ਹੋ ਗਈ ਗੱਲ ਐਵੇਂ ਟਰੈਕਟਰ ਟਰਾਲੀ ਦਾ ਵਿੱਚ ਬਹਾਨਾ ਸੀਗਾ ਕਿ ਟਰੈਕਟਰ ਟਰਾਲੀਆਂ ਤੇ ਤੁਸੀਂ ਨਹੀਂ ਜਾ ਸਕਦੇ ਹੁਣ ਉਹ ਬਹਾਨਾ ਨਿਕਲ ਗਿਆ ਕਿ ਭਾਜਪਾ ਕਿਸੇ ਆਪਣੇ ਸੂਬਿਆਂ ਦੇ ਵਿੱਚੋਂ 100 200 ਕਿਸਾਨਾਂ ਨੂੰ ਤੁਰਨ ਮ ਨਹੀਂ ਦਿੰਦੀ ਦਿੱਲੀ ਵਾਲੇ ਪਾਸੇ ਗ੍ਰਫਤਾਰ ਕਰਦੀ ਆ ਰੇਲ ਗੱਡੀਆਂ ਤੋਂ ਲਾਉਂਦੀ ਆ ਰੇਲ ਗੱਡੀਆਂ ਤੋਂ ਟਿਕਟਾਂ ਨਹੀਂ ਦਿੰਦੀ ਹੈਗੀ ਔਰ ਦੇਖੋ ਵੇਖੋ ਇੰਨੀ ਨਕੰਮੀ ਸਰਕਾਰ ਆ ਇੰਨਾ ਨਕੰਮਾ ਪੁਣਿਆ ਵੀ ਭਾਜਪਾ ਦੀ ਸਰਕਾਰ ਦੇ ਵਿੱਚ ਕੋਈ ਵੀ ਕੋਈ ਬਿਆਨ ਦੇਣ ਨੂੰ ਰਾਜੀ ਨਹੀਂ ਭਾਈ ਜਦੋਂ ਅਸੀਂ ਇੱਥੇ ਫੈਸਲਾ ਕਰ ਲਿਆ ਵੀ ਹਰਿਆਣੇ ਦੇ ਬੈਡਰਾਂ ਤੇ ਬੈਠਾਂਗੇ ਜਿੰਨਾ ਦੇਰ ਤੱਕ ਤੁਸੀਂ ਰਸਤਾ ਨਹੀਂ ਸਾਨੂੰ ਦਿੰਦੇ ਹੈਗੇ ਫਿਰ ਦਿੱਲੀ ਸਰਕਾਰ ਇਹ ਬਿਆਨ ਦੇਵੇ ਕੇਂਦਰ ਦੀ ਪੀ ਉਹਨਾਂ ਨੇ ਦਿੱਲੀ ਦੇ ਵਿੱਚ ਇੰਨਾ ਕੀ ਰੱਖ ਕੇ ਪਾ ਕੇ ਰੱਖਿਆ ਸੀ ਤਾਂ ਥੋੜ੍ਹ ਤੋਂ 220 ਕਿਲੋਮੀਟਰ ਦੂਰ ਬੈਠੇ ਆ ਫਿਰ ਇਹ ਝੂਠ ਤਾਂ ਦੁਨੀਆਂ ਦੇ ਸਾਹਮਣੇ ਨੰਗਾ ਹੋ ਗਿਆ ਵੀ ਤੁਸੀਂ ਦੇਸ਼ ਦੀ ਰਾਜਧਾਨੀ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਵੜਨ ਹੀ ਨਹੀਂ ਦੇਣਾ ਚਾਹੁੰਦੇ ਅਰੇ ਦੱਸੋ ਵੀ ਇਹ ਕਿਹੜੇ ਸੰਵਿਧਾਨ ਦੇ ਹਿਸਾਬ ਨਾਲ ਕਰ ਰਹੇ ਜੇ ਸਾਨੂੰ ਤੁਸੀਂ ਤੁਹਾਡੇ ਕੋਲ ਦੇ بڑے بڑے ਲਾਇਰ ਨੇ بڑے بڑے ਕਾਨੂੰਨਦਾਨ ਨੇ ਸਾਨੂੰ ਕੋਈ ਕਾਨੂੰਨ ਤਾਂ ਸਮਝਾ ਦਿਓ ਵੀ ਕਿਹੜੇ ਕਾਨੂੰਨ ਨਾਲ ਤੁਸੀਂ ਇਹ ਸਾਰਾ ਕੁਝ ਕਰ ਰਹੇ ਇਹਦਾ ਮਤਲਬ ਉਸੀ ਦੇਸ਼ ਦੇ ਕਾਨੂੰਨ ਨੂੰ ਸਿੱਕੇ ਤੇ ਟੰਗਿਆ ਹੈਗਾ ਔਰ ਤੁਸੀਂ ਸਿੱਕੇ ਤੇ ਟੰਗ ਕੇ ਸਾਰਾ ਕੁਝ ਕਰ ਰਹੇ ਹੈਗੇ ਜੀ ਔਰ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਪੂਰਪਾਤ ਭਾਰਤ ਦੀ ਯਾਤਰਾ ਕਰ ਰਹੇ ਆ ਅਸੀਂ ਕਹਿੰਦੇ ਆ ਵੀ ਉੱਥੇ ਚਾਹ ਪੱਤੀ ਦੇ بڑے ਬਾਗਾਂ ਨੇ ਬਥੇਰੇ ਮਸਲੇ ਨੇ ਉੱਥੋਂ ਦੇ ਕਿਸਾਨਾਂ ਦੇ ਭਾਈ ਉਹਨਾਂ ਤੇ ਵੀ ਐਮਐਸਪੀ ਲਾਣ ਦਿਓ ਉਹਨਾਂ ਦਾ ਵੀ ਸੁਣ ਲਿਓ ਠੀਕ ਆ ਵੋਟਾਂ ਵਾਸਤੇ ਤੁਸੀਂ ਜਾ ਰਹੇ ਜੇ ਕੱਲਾ ਕਿਸਾਨ ਮਜ਼ਦੂਰ ਨੂੰ ਵੋਟਾਂ ਹੀ ਨਾ ਦੇਖੋ ਔਰ ਔਰ ਹੁਣ ਵੋਟਾਂ ਦੇ ਵਿੱਚ ਸਿਲੰਡਰਾਂ ਦੀ ਰੇੜੀ ਵੰਡਣੀ ਕਿੰਨੀ ਕੁ ਜਾਜ ਹੈਗੀ ਆ ਬਾਈ ਸੋ ਇਸ ਕਰਕੇ ਦੇਸ਼ ਨੂੰ ਆਰਥਿਕ ਲੀਹਾਂ ਤੇ ਖੜਾ ਕਰਨਾ ਤੇ ਕੋਈ ਸੋਲਿਡ ਨੀਤੀ ਚਾਹੀਦੀ ਆ ਪਾਲਿਸੀ ਚਾਹੀਦੀ ਆ ਜਿਹੜਾ ਤੁਹਾਡੇ ਕੋਲੇ ਪ੍ਰਧਾਨ ਮੰਤਰੀ ਜੀ ਵਿਜਣ ਕੋਈ ਨਹੀਂ ਹੈਗਾ ਤੁਹਾਡਾ ਵਿਜਣ ਇੱਕੋ ਹੈਗਾ ਵਾ ਵੀ ਅਮਾਨੀ ਤੇ ਅਡਾਨੀ ਨੁਰਜਾਉਣਾ ਵਾ ਔਰ ਕਾਰਪੋਰੇਟ ਦਾ ਪੱਲਾ ਪੂਰਾ ਕਰਨਾ ਹੈਗਾ ਵਾ ਜਿਹੜੇ ਤੁਸੀਂ ਸਿਲੰਡਰਾਂ ਦੀ ਗੱਲ ਕਰਦੇ ਹੋ ਕੀ ਜਦੋਂ ਤੁਸੀਂ ਆਏ ਸੀ ਉਦੋਂ 400 ਰੁਪਏ ਦਾ ਸਿਲੰਡਰ ਸੀ ਉਹਨਾ ਹੋ ਜਾਊਗਾ ਇਹਦਾ ਜਵਾਬ ਦੇ ਦਿਓ ਤਾਂ ਇਸ ਕਰਕੇ ਇਹ ਤੋਂ ਗਹਾਂ ਅੱਜ ਪ੍ਰਧਾਨ ਮੰਤਰੀ ਜੀ ਸਾਡੇ ਸ਼ਾਮ ਨੂੰ ਜਿਹੜਾ ਵਾ ਮੰਦਿਰ ਚ ਪੂਜਾ ਵੀ ਕਰਨਗੇ ਚੰਗੀ ਗੱਲ ਐ ਅਸੀਂ ਉਹਦੇ ਵਿਰੋਧੀ ਨਹੀਂ ਹੈਗੇ ਪਰ ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਵੀ ਪਰਮਾਤਮਾ ਉਹਨਾਂ ਨੂੰ ਅਕਲ ਬਖਸ਼ੇ ਅਰੋਨਾ ਨੂੰ ਪੂਰੇ ਦੇਸ਼ ਵਿੱਚ ਜਿਹੜਾ ਕਿਸਾਨ ਮਜ਼ਦੂਰ ਅੰਦੋਲਨ ਕਰ ਰਹੇ ਆ ਹਰਿਆਣਾ ਦੇ ਬਾਰਡਰਾਂ ਤੇ ਏਡੀ ਵੱਡੀ ਤਾਦਦ ਵਿੱਚ ਕਿਸਾਨ ਮਜ਼ਦੂਰ ਬੈਠਿਆ ਉਹਨਾਂ ਦੀ ਵੀ ਪ੍ਰਮਾਤਮਾ ਉਹਨਾਂ ਨੂੰ ਯਾਦ ਕਰਵਾ ਦੇ ਭੇਨਾਂ ਬਾਰੇ ਵੀ ਸੋਚ ਲਓ ਇਹਨਾਂ ਬਾਰੇ ਵੀ ਕੋਈ ਫੈਸਲਾ ਕਰ ਲਓ ਬਾਈ ਇਹ ਅੰਦੋਲਨ ਲੰਮਾ ਜਾ ਰਿਹਾ ਹੈਗਾ ਇਸ ਅੰਦੋਲਨ ਦੇ ਵਿੱਚ ਇਸ ਅੰਦੋਲਨ ਨੂੰ ਜਿੱਤਿਆ ਜਾ ਸਕਦਾ ਇਹ ਨਹੀਂ ਵੀ ਜਿੱਤਿਆ ਨਹੀਂ ਜਾ ਸਕਦਾ ਇਹਦੀ ਲਾਮਬੰਦੀ ਹੋਰ ਵਧਾਉਂਦੀ ਲੋੜ ਹੈ ਜੇ ਲੱਖਾਂ ਚ ਅਸੀਂ ਅੰਦੋਲਨ ਲੱਖਾਂ ਚ ਆਪਣੀ ਗਿਣਤੀ ਕਰ ਲਈਆ ਤੇ ਕਰੋੜਾਂ ਚ ਗਿਣਤੀ ਕਰਨ ਦੀ ਲੋੜ ਹੈਗੀ ਆ ਹੋਰ ਅੰਦੋਲਨ ਨੂੰ ਵੱਡਾ ਕਰਨ ਦੀ ਲੋੜ ਹੈਗੀ ਆ ਦੇਖੋ ਸਮਾਂ ਕਿੰਨਾ ਲੱਗਦਾ ਵਾ ਇਹ ਨਹੀਂ ਕਹਿ ਸਕਦੇ ਇਹਦੇ ਚ 6 ਮਹੀਨੇ ਲੱਗਣਗਾ ਸਾਲ ਲੱਗੂ 2 ਲੱਗੂ 3 ਲੱਗੂ ਜਿੰਨਾ ਮਰਜੀ ਸਮਾਂ ਲੱਗ ਜੇ ਪਰ ਇਹ ਜ਼ਰੂਰ ਆ ਇਹ ਮੰਗਾ ਮਨਵਾਇਆ ਜਾ ਸਕਦੀਆਂ ਐ ਨਹੀਂ ਹੁੰਦਾ ਔਰ ਜਿਨ੍ਹਾਂ ਨੂੰ ਲੱਗਦਾ ਵੀ ਭਾਈ ਤੁਸੀਂ ਇਹ ਮੋਰਚਾ ਲਾ ਕੇ ਫਸ ਗਏ ਹੋ ਭਾਈ ਸਾਨੂੰ ਨਹੀਂ ਲੱਗਦਾ ਹੈਗਾ ਇਹ ਸਮਾਂ ਦੱਸ ਦੂਗਾ ਵੀ ਮੋਰਚੇ ਚ ਅਸੀਂ ਫਸੇ ਹੈਗੇ ਆ ਕਿ ਤੁਸੀਂ ਫਸੇ ਹੈਗੇ ਹੋ ਸੋ ਇਸ ਕਰਕੇ ਸਾਡੀ ਬੇਨਤੀ ਆ ਵੀ ਭਾਈ ਅਸੀਂ ਕਿਤੇ ਨਹੀਂ ਫਸ ਗਏ ਹੈਗੇ ਜੇ ਮੰਗਾ ਦੇਸ਼ ਵਿਆਪੀ ਹੋਣ ਜੇ ਮੰਗਾ ਵੱਡੀਆਂ ਵੀ ਹੋਣ ਲੋਕ ਸੰਘਰਸ਼ ਕਰਨਾ ਚਾਹਣ ਔਰ ਲੋਕਾਂ ਨੂੰ ਉਹਨਾਂ ਮੰਗਾ ਹਾਸਲ ਕਰਨ ਲਈ ਸੰਘਰਸ਼ ਵਿੱਚ ਪਾਉਣਾ ਲੋਕਾਂ ਨੂੰ ਅੰਦੋਲਨ ਵਿੱਚ ਪਾਉਣਾ ਔਰ ਲੋਕ ਲਹਿਰ ਨੂੰ ਕਸਾਨਾ ਮਜ਼ਦੂਰਾਂ ਦੀ ਲਹਿਰ ਨੂੰ ਵੱਡਾ ਕਰਨਾ ਇਹ ਫਸਿਆ ਹੋਇਆ ਨਹੀਂ ਹੁੰਦਾ ਹੁੰਦਾ ਇਹ ਕਦੀ ਫਸਣ ਵਾਲੀ ਗੱਲ ਨਹੀਂ ਹੁੰਦੀ ਹੈਗੀ ਸੋ ਇਸ ਕਰਕੇ ਅਸੀਂ ਕਿਤੇ ਵੀ ਫਸੇ ਨਹੀਂ ਹੋਏ ਹੋਏ ਸਰਕਾਰ ਫਸੀ ਹੋਈ ਆ ਸਰਕਾਰ ਨੇ ਸਾਡੇ ਖਿਲਾਫ ਚੱਕਰ ਵੀ ਰਚਿਆ ਸੀਗਾ ਵੀ ਇਹਨਾਂ ਨੂੰ ਪੰਜਾਬ ਦੇ ਬਾਰਡਰਾਂ 'ਚ ਘੇਰ ਲਾਂਗੇ ਜਿਵੇਂ ਕੋ ਖਾਸ ਵਿਚਾਰਤਾ ਲਾਲੇ ਵੀ ਕਰਦੇ ਸੀਗੇ ਭਈ ਇਹਦੇ ਨਾਲ ਇਹ ਰੁਕ ਜਾਣਗੇ ਇਹ ਫਸ ਜਾਣਗੇ ਨਹੀਂ ਭਈ ਹੁਣ ਸਰਕਾਰ ਫਸ ਗਈ ਆ ਹੁਣ ਸਰਕਾਰ ਦੀ ਗਲੇ ਦੀ ਹੱਡੀ ਬਣ ਗਿਆ ਇਹ ਅੰਦੋਲਨ ਖਨੌਰੀ ਤੇ ਸ਼ੰਭੂ ਦੁਨੀਆਂ ਦੀਆਂ ਨਿਗਾਹਾਂ ਹੁਣ ਇਹਦੇ ਤੇ ਲੱਗੀਆਂ ਪਈਆਂ ਨੇ ਹੁਣ ਸਰਕਾਰ ਜਵਾਬ ਦੇਵੇ ਵੀ ਭਾਈ ਅਸੀਂ ਤਾਂ ਹੁਣ ਬਈ ਬਹਿ ਗਏ ਅਸੀਂ ਕਹਿੰਨੇ ਜਿੰਨਾ ਤੱਕ ਤੁਸੀਂ ਰਾਹ ਖੋਲੋਗੇ ਉਦੋਂ ਜਾਵਾਂਗੇ ਹੁਣ ਭਾਜਪਾ ਦੀ ਸਰਕਾਰ ਕੋ ਕੀ ਜਵਾਬ ਹੈ ਵੀ ਉਹਨਾਂ ਨੇ ਸੜਕਾਂ ਕਿਉਂ ਬੰਦ ਕਰਕੇ ਰੱਖੀਆਂ ਅਸੀਂ ਤਾਂ ਸੜਕਾਂ ਨਹੀਂ ਬੰਦ ਕਰਕੇ ਰੱਖੀਆਂ ਅਸੀਂ ਤਾਂ ਕਹਿੰਨੇ ਅੱਜ ਸੜਕਾ ਖੋਲ ਦਿਓ ਭਾਈ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਹੁਣ ਏ ਇਹ ਇਹਦਾ ਜਵਾਬ ਕਿੰਨਾ ਨੇ ਦੇਣਾ ਮੋਦੀ ਸਰਕਾਰ ਨੇ ਜਿੰਨੀ ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਹੋ ਰਿਹਾ ਵਪਾਰੀਆਂ ਦਾ ਨੁਕਸਾਨ ਹੋ ਰਿਹਾ ਟਰਾਂਸਪੋਰਟਰਾਂ ਦਾ ਨੁਕਸਾਨ ਹੋ ਰਿਹਾ ਛੋਟੇ ਉਦਯੋਗ ਦਾ ਨੁਕਸਾਨ ਹੋ ਰਿਹਾ ਸਾਡੀ ਖੇਤੀਬਾੜੀ ਦਾ ਨੁਕਸਾਨ ਹੋ ਰਿਹਾ ਇਹਦੇ ਲਈ ਜ਼ਿੰਮੇਵਾਰ ਆ ਪਾਜ ਪਾ ਸਰਕਾਰ ਜਿਨ੍ਹਾਂ ਨੇ ਹਾਈਵੇ ਦੇ ਉੱਤੇ ਕੰਦਾ ਕੱਢ ਕੇ ਰੱਖ ਦਿੱਤੀਆਂ ਔਰ ਇਹਦੇ ਲਈ ਵੀ ਦੇਖੋ ਆ ਦੋਵੇਂ ਬਾਰਡਰ ਤੇ ਨਾਕੇ ਲੱਗੇ ਹੀ ਐ ਨਾ ਇਹਦੇ ਪਿੱਛੇ 100 ਕਿਲੋਮੀਟਰ ਤੱਕ ਨਾਕੇ ਲਾਏ ਭਾਈ ਕਿਉਂ ਲਾਏ ਭਾਈ ਜਵਾਬ ਦਿਓ ਦਿੱਲੀ ਦੀ ਘੇਰਾਬੰਦੀ ਕਿਉਂ ਕੀਤੀ ਹੈਗੀ ਜਵਾਬ ਦਿਓ ਸਰਕਾਰ ਦੀ ਗਲੇ ਦੀ ਹੱਡੀ ਆ ਇਹ ਅੰਦੋਲਨ ਉਹ ਬਾਈ ਜੇ ਦਿੱਲੀ ਜਾਣ ਦਿੰਦੇ ਹੁਣ ਸਾਨੂੰ ਤਾਂ ਵੀ ਮਰਦੇ ਆ ਸੱਪ ਦੇ ਕੋੜ ਕਿਰਲੀ ਚ ਪਿਉਦੋ ਕਿਉਂ ਰੋਕ ਲੇ ਜੇ ਹੁਣ ਰੋਕ ਕੇ ਰੱਖ ਦਿਆ ਤੇ ਹੁਣ ਭਈ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਕੋ ਬੋਟਾ ਲੈਣ ਜਾਣੀਆਂ ਵਾ ਅਸ਼ਮਨੀ ਸ਼ਰਮਾ ਜੀ ਤੁਸੀਂ ਵੀ ਆਉਣਾ ਵਾ ਜਾਖੜ ਜੀ ਤੁਸੀਂ ਵੀ ਆਉਣਾ ਲੋਕ ਕੱਲੀ ਕੱਲੀ ਗੱਲ ਦਾ ਹਿਸਾਬ ਲੈ ਲੈਣਾ ਵਾ ਤੁਸੀਂ ਫਿਕਰ ਨਾ ਕਰੋ ਤੋਂ ਇਸ ਕਰਕੇ ਸਰਕਾਰ ਫਸੀ ਪਈ ਆ ਸੀ ਨਹੀਂ ਫਸੇ ਪਏ ਦੇਸ਼ ਦੇ ਕਿਸਾਨ ਮਜ਼ਦੂਰ ਆ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ ਸਾਡਾ ਅੰਦੋਲਨ ਕਰਨਾ ਅਣਖ ਦਾ ਸਵਾਲ ਨਹੀਂ ਅਸੀਂ ਵਿਲੇ ਨਹੀਂ ਹੈ ਵੀ ਸੜਕਾਂ ਤੇ ਬੈਠੇ ਰਹੀਏ ਸਰਕਾਰ ਅੱਜ ਗੱਲ ਕਰਕੇ ਅੱਜ ਮਸਲਿਆਂ ਦਾ ਹੱਲ ਕਰ ਦੇ ਕਰ ਖੁਸ਼ੀ ਨਾਲ ਚਲੇ ਜਾਵਾਂਗੇ ਸਰਕਾਰ ਨਹੀਂ ਮਸਲਿਆਂ ਦਾ ਹੱਲ ਕਰਨਾ ਚਾਹੁੰਦੀ ਬਾਈ ਮਰਦਾ ਕੀ ਨਹੀਂ ਕਰਦਾ ਸਾਡੇ ਕਿਸਾਨ 118 ਕਿਸਾਨ ਰੋਜ਼ ਕਰਜ਼ੇ ਕਰਕੇ ਖੁਦਕੁਸ਼ੀ ਕਰ ਰਹੇ ਆ ਕਿਉਂ ਨਾ ਬਈ ਸੰਘਰਸ਼ ਚ ਕਰੀਏ ਮਾਲਵੇ ਦੇ ਵਿੱਚ ਤਿੰਨ ਤਿੰਨ ਵਿਧਵਾਾਂ ਕਰਜ਼ੇ ਕਰਕੇ ਇੱਕ ਇੱਕ ਘਰ ਚ ਰਹਿ ਰਹੀਆਂ ਨੇ ਬਾਈ ਕਿਉਂ ਨਾ ਸੰਘਰਸ਼ ਕਰੀਏ ਤੁਸੀਂ ਕਾਰਪੋਰੇਟ ਨੂੰ ਪੂਰਾ ਖੇਤੀ ਸੈਕਟਰ ਖਤ ਲਟਾ ਦੇਣਾ ਚਾਹੁੰਦੇ ਜੇ ਕਿਉਂ ਨਾ ਸੰਘਰਸ਼ ਕਰੀਏ ਬਾਈ ਅੱਜ ਤੱਕ ਦੀਆਂ ਪ੍ਰਾਪਤੀਆਂ ਇਹ ਨੇ ਜਿਹੜਾ ਅੰਦੋਲਨ 26 ਦਿਨ ਚੱਲ ਗਿਆ ਉਹਦੀ ਪ੍ਰਾਪਤੀ ਜੜੀ ਸਰਕਾਰ ਪਿਛਲੇ 2 ਸਾਲਾਂ ਚ ਗੱਲ ਕਰਨ ਨੂੰ ਤਿਆਰ ਨਹੀਂ ਸੀ ਉਹ ਚੱਲ ਕੇ ਚੰਡੀਗੜ੍ਹ ਚਾਈ ਚਾਰ ਰਾਊਂਡ ਦੀ ਗੱਲਬਾਤ ਹੋਈ ਕੁਝ ਨਿਬੜਿਆ ਨਹੀਂ ਨਿਬੜਿਆ ਅੱਡ ਗੱਲ ਹੈਗੀ ਆ ਇਹ ਤੋਂ ਗਾਹਾਂ WTO ਦੀ ਜਿਹੜੀ ਮੀਟਿੰਗ ਹੋਈ ਆ ਐਤਕੀ 47 ਦੇਸ਼ਾਂ ਨੇ ਵਿਰੋਧ ਕਰਤਾ ਖੇਤੀਬਾੜੀ ਵਾਲੇ ਮਸਲੇ ਤੇ ਜਿਹੜਾ 2013 ਚ ਪੀਸ ਕਲੋਜ਼ ਪਾਇਆ ਸੀ ਉਹ ਇਸ ਕਰਕੇ ਪਾਇਆ ਸੀ ਇਹਨਾਂ ਨੇ ਪਾਬੰਦੀ ਸੀ ਵੀ 10% ਤੋਂ ਵੱਧ ਕੁੱਲ ਤੁਹਾਡੀ ਜਿਹੜੀ MSP ਉਹਦਾ ਖਰੀਦ ਨਹੀਂ ਸਕਦੇ ਉੱਤ ਸਟੇਟਸ ਕੋ ਕੋ ਕਹਿੰਦੇ ਹਨ ਉਹਨਾਂ ਨੂੰ ਵੀ ਉਹ ਲਾਤਤਾ ਸੀ ਐਰਕੀ 47 ਮੁਲਕਾਂ ਨੇ ਮੰਗ ਕੀਤੀ ਹੈ ਵੀ ਇਹਨੂੰ ਪੱਕਾ ਕਰ ਦਿੱਤਾ ਜਾਵੇ ਔਰ ਇਹਨੂੰ ਹੋਰ ਵਧਾਇਆ ਜਾਵੇ ਵੀ ਸਾਨੂੰ ਜਿਹੜੇ ਗਰੀਬ ਮੁਲਕ ਨੇ ਜਾਂ ਸਾਡੇ ਅਰਗੇ ਵਿਕਸਤ ਮੁਲਕ ਨੇ ਉਹਨਾਂ ਦੀ ਖੇਤੀਬਾੜੀ ਦਾ ਅਜਾੜਾ ਹੋ ਰਿਹਾ ਵਾ ਉਹਨਾਂ ਨੂੰ ਹੋਰ ਖਰੀਦ ਕਰਨ ਦੀ ਢਿੱਲ ਦਿੱਤੀ ਜਾਵੇ ਇਹ ਇਸ ਅੰਦੋਲਨ ਦੀ ਪ੍ਰਾਪਤੀ ਹੈਗੀ ਆ ਇਸ ਅੰਦੋਲਨ ਦੀ ਇਹ ਵੀ ਪ੍ਰਾਪਤੀ ਹੈਗੀ ਆ ਵੀ ਪਾਸ਼ਪਾ ਨਾਲ ਜਿਹੜੇ ਪੰਜਾਬ 'ਚ ਗਠਜੋੜ ਕਰਨਾ ਚਾਹੁੰਦੇ ਸੀ ਉਹ ਹੋਇਆ ਨਹੀਂ ਹੈਗਾ ਭਾਵੇਂ ਉਹਦਾ ਵੀ ਨਜਲਾ ਸਾਡੇ ਤੇ ਡਿੱਗ ਰਿਹਾ ਹੈਗਾ ਇਸ ਇਸ ਅੰਦੋਲਨ ਦੀ ਪ੍ਰਾਪਤੀ ਹੈਗੀ ਵੀ ਦੁਨੀਆਂ ਦੀਆਂ ਨਿਗਾਹਾਂ ਹੁਣ ਇਸ ਅੰਦੋਲਨ ਤੇ ਲੱਗ ਗਈਆਂ ਵਾ ਇਸ ਅੰਦੋਲਨ ਦੀ ਇਹ ਪ੍ਰਾਪਤੀ ਆ ਵੀ ਹਰ ਘਰ ਦੇ ਵਿੱਚ ਹਰ ਹਰ ਨੁੱਕਰ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਏਜੰਡੇ ਦੀ ਗੱਲ ਹੋ ਰਹੀ ਆ ਇਹ ਦੇਸ਼ ਦਾ ਪਹਿਲਾ ਇਤਿਹਾਸਕ ਮੋਰਚਾ ਹੋਊਗਾ ਜਿਹੜਾ ਦਿੱਲੀ ਦੀਆਂ ਇਲੈਕਸ਼ਨਾਂ ਦੇ ਵਿੱਚ ਚੱਲ ਰਿਹਾ ਹੋਊਗਾ ਔਰ ਅਸੀਂ ਦੇਸ਼ ਦੀ ਜੜੀਆਂ ਵੀ ਪਾਰਟੀਆਂ ਪਾਰਲੀਮੈਂਟ ਚੋਣਾਂ ਵਿੱਚ ਜਾਣਗੇ ਉਹਨਾਂ ਸਾਹਮਣੇ ਕਿਸਾਨਾਂ ਮਜ਼ਦੂਰਾਂ ਦਾ ਅਜੰਡਾ ਸੈੱਟ ਕਰਾਂਗੇ ਅੱਜ ਤਾਈ ਕਾਰਪੋਰੇਟ ਦਾ ਅਜੰਡਾ ਸੈੱਟ ਹੋਇਆ ਅੱਜ ਤਾਈ ਜਾਤ ਪਾਤ ਦਾ ਅਜੰਡਾ ਸੈੱਟ ਹੋਇਆ ਅੱਜ ਤਾਈ ਧਾਰਮਿਕ ਤੌਰ ਤੇ ਮੋਸ਼ਨਲ ਬਲੈਕਮੇਲ ਕਰਕੇ ਇਲੈਕਸ਼ਨ ਜਿੱਤਣ ਦਾ ਅਜੰਡਾ ਤਾਂ ਹੈ ਅੱਜ ਤੱਕ ਗਰੀਬੀ ਹਟਾਓ ਦਾ ਨਾਰਾ ਦੇ ਕੇ ਇਲੈਕਸ਼ਨ ਜਿੱਤਣ ਦਾ ਅਜੰਡਾ ਤੈ ਹੋਇਆ ਕਦੇ ਵੀ ਕਿਸਾਨਾਂ ਮਜ਼ਦੂਰਾਂ ਦੇ ਅਸਲ ਏਜੰਡਿਆਂ ਤੇ ਮੁੱਦਿਆਂ ਤੇ ਦੇਸ਼ ਦੀ ਚੋਣ ਕੰਪੇਨ ਕੰਪੇਨ ਨਹੀਂ ਕੁਮੀ ਹੋਗੀ ਪਹਿਲੀ ਵਾਰ ਅਸੀਂ ਹਾਕਮਾਂ ਨੂੰ ਕਿਸਾਨਾਂ ਮਜ਼ਦੂਰਾਂ ਦੇ ਏਜੰਡੇ ਤੇ ਇਹ ਲਕਸ਼ਣਾ ਲੜਨ ਲਈ ਮਜਬੂਰ ਕਰ ਦੇਾਂਗੇ ਜਦੋਂ ਦੇਸ਼ ਦੀ ਸਾਰੀ ਜਿਹੜੀ ਵੀ ਆਪਣਾ ਮੀਡੀਆ ਵਾ ਅਰ ਪ੍ਰਚਾਰ ਪ੍ਰੋਪਗੈਂਡਾ ਕਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਦੇ ਦਿਵਾਲੇ ਘੂਮੂਗਾ ਬਾਈ ਫਿਰ ਮੁੱਦੇ ਹੱਲ ਵੀ ਕਰਨੇ ਪੈਣਗੇ ਸੋ ਪ੍ਰਾਪਤੀਆਂ ਨੇ ਅੱਜ ਤੱਕ ਦੇ ਅੰਦੋਲਨ ਦੀਆਂ ਇਸ ਕਰਕੇ ਹਜੇ ਬਹਾਲੀਆਂ ਪ੍ਰਾਪਤੀਆਂ ਕਰਨ ਵਾਲੀਆਂ ਬਾਕੀ ਨੇ ਇਸ ਕਰਕੇ ਆਸ ਰੱਖਦੇ ਵੀ ਕੱਲ ਦਾ ਰੇਲ ਰੁਕੋ ਪੂਰੀ ਤਰ੍ਹਾਂ ਲੱਖਾਂ ਲੋਕ ਇਹਦੇ ਵਿੱਚ ਹਿੱਸਾ ਲੈ ਕੇ ਇਹਨੂੰ ਸਫਲ ਕਰਾਉਣਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ